ਸਾਡੀ ਮਾਂ ਬੋਲੀ ਪੰਜਾਬੀ ਏ।
ਕੱਲ੍ਹ CBSE ਦੁਆਰਾ, ਜੋ ਕਿ Central Board of Secondary Education ਹੈ, ਉਸ ਦੇ ਦੁਆਰਾ ਇੱਕ 10ਵੀਂ ਦੇ ਇਮਤਿਹਾਨ ਦੇ ਲਈ ਇੱਕ ਨਵੀਂ ਬੋਰਡ, ਜਿਹੜੀ ਨਵੀਂ ਐਗਜ਼ਾਮ ਪੈਟਰਨ ਸਕੀਮ ਲਾਗੂ ਕੀਤੀ ਗਈ, ਜਿਹਦੇ ਵਿੱਚ ਹੁਣ ਸਾਲ 'ਚ ਦੋ ਵਾਰੀ ਐਗਜ਼ਾਮ ਹੋਇਆ ਕਰਨਗੇ। ਜਦੋਂ ਤੁਸੀਂ ਉਸ ਸਕੀਮ ਨੂੰ ਪੜ੍ਹਦੇ ਹੋ, ਉਸ ਦਾ ਡਰਾਫਟ ਦੇਖਦੇ ਹੋ, ਤਾਂ ਉਸ ਦੇ ਵਿੱਚ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਕੋਈ ਵੀ ਕੋਸ਼ਿਸ਼ ਨਹੀਂ ਛੱਡਦੀ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਨਾਲ ਧੱਕਾ ਕਰਨ ਲਈ, ਇਸ ਵਾਰੀ ਫਿਰ ਪੰਜਾਬੀ ਨਾਲ ਧੱਕਾ ਕੀਤਾ ਹੈ। ਤਾਂ ਉਹ ਦੇਖਦੇ ਹਾਂ ਉਸ ਦੇ ਵਿੱਚੋਂ ਪੰਜਾਬੀ ਲੈਂਗੁਏਜ ਹੀ ਗਾਇਬ ਕਰ ਦਿੱਤੀ ਗਈ। ਇਹ ਕਹਿ ਦਿੱਤਾ ਕਿ 10ਵੀਂ ਦਾ ਹੁਣ ਇਮਤਿਹਾਨ ਸਾਲ 'ਚ ਦੋ ਵਾਰੀ ਹੋਇਆ ਕਰੂਗਾ ਤੇ ਜਿਹਦੇ ਵਿੱਚ ਜਿਹੜਾ ਰੀਜਨਲ ਲੈਂਗੁਏਜ ਦਾ ਜਿੱਥੇ ਹੈ, ਉੱਥੋਂ ਪੰਜਾਬੀ ਗਾਇਬ ਕਰ ਦਿੱਤੀ। ਕਿਤੇ ਵੀ ਇਹ ਹੈ ਕਿ ਇੱਕ ਰੀਜਨਲ ਲੈਂਗੁਏਜ ਹੋਊਗੀ, ਇੱਕ ਫੋਰਨ ਲੈਂਗੁਏਜ ਹੋਊਗੀ, ਪਰ ਜਦੋਂ ਤੁਸੀਂ ਉਸ ਦੇ ਵਿੱਚ ਕਿਤੇ ਵੀ ਪੰਜਾਬੀ ਦਾ ਉਹਨੇ ਮੈਂਸ਼ਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਬਤੌਰ ਸਿੱਖਿਆ ਮੰਤਰੀ ਪੰਜਾਬ ਮੇਰੀ ਇਸ ਦੇ ਉੱਤੇ ਸਖਤ
ਦੇਖੋ, ਬੜੀ ਹੈਰਾਨੀ ਹੁੰਦੀ ਹੈ ਕਿ ਪੰਜਾਬੀ ਜਿਹੜੀ ਭਾਸ਼ਾ ਹੈ, ਦੁਨੀਆ ਦੀਆਂ ਮੁੱਖ ਭਾਸ਼ਾਵਾਂ ਜਿਹੜੀਆਂ ਬੋਲੀਆਂ ਜਾਂਦੀਆਂ, ਉਹਦੇ ਵਿੱਚੋਂ ਇੱਕ ਭਾਸ਼ਾ। ਅੱਜ ਬਾਹਰਲੇ ਦੇਸ਼ਾਂ ਦੇ ਵਿੱਚ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਤੀਸਰੇ ਦਰਜੇ ਦੇ ਉੱਤੇ ਪੰਜਾਬੀ ਭਾਸ਼ਾ ਪਹੁੰਚ ਗਈ ਹੈ। ਤੁਹਾਨੂੰ ਏਅਰਪੋਰਟਾਂ ਤੋਂ ਲੈ ਕੇ ਤੇ ਥਾਂ ਥਾਂ ਸਾਈਨ ਬੋਰਡਾਂ ਦੇ ਉੱਤੇ ਵੀ ਪੰਜਾਬੀ ਭਾਸ਼ਾ ਨਜ਼ਰ ਆਉਂਦੀ ਹੈ। ਪਰ ਹਿੰਦੁਸਤਾਨ ਦੇ ਵਿੱਚ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਨੁੱਕਰੇ ਲਾਉਣ ਵਾਸਤੇ ਸਾਜ਼ਿਸ਼ਾਂ ਚੱਲ ਰਹੀਆਂ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਧੱਕਾ ਹੋਇਆ ਕਿ ਉੱਥੇ ਪੰਜਾਬੀ ਨੂੰ ਭਾਸ਼ਾਵਾਂ ਦੇ ਵਿੱਚ, ਖੇਤਰੀ ਭਾਸ਼ਾਵਾਂ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਹੁਣ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ 2020 ਦੀ, ਉਹਦੇ ਤਹਿਤ ਜਿਹੜਾ 10ਵੀਂ ਤੇ 12ਵੀਂ ਦੇ ਬੋਰਡ ਦਾ ਜਿਹੜਾ ਡਰਾਫਟ ਪਾਲਿਸੀ ਬਣੀ ਹੈ, ਉਹਦੇ ਵਿੱਚੋਂ ਜਿਹੜੀਆਂ ਖੇਤਰੀ ਭਾਸ਼ਾਵਾਂ ਦੀ ਲਿਸਟ ਜਾਰੀ ਹੋਈ ਹੈ, ਉਹਦੇ ਵਿੱਚੋਂ ਹੀ ਪੰਜਾਬੀ ਗਾਇਬ। ਇਹ ਬਹੁਤ ਵੱਡਾ ਧੋਖਾ ਹੈ ਪੰਜਾਬੀ ਮਾਂ ਬੋਲੀ ਦੇ ਨਾਲ। ਹੁਣ ਸਰਕਾਰ ਵੀ ਸਾਡੀ ਸੁੱਤੀ ਪਈ ਹੈ। ਸਰਕਾਰ ਦੇ ਤੇ ਆਪਣੇ ਮਹਿਕਮਿਆਂ ਦੇ ਜਿਹੜੇ ਐਗਜ਼ਾਮ ਹੁੰਦੇ ਆ, ਉਹਨਾਂ ਦੇ ਵਿੱਚੋਂ ਪੰਜਾਬੀ ਨੂੰ ਜਿਹੜੀ ਅਹਿਮੀਅਤ ਦਿੱਤੀ ਜਾਂਦੀ ਹੈ, ਚਾਹੇ PPSC ਹੈ, ਚਾਹੇ SS board ਹੈ, ਉੱਥੇ ਹੀ ਅਹਿਮੀਅਤ ਨਹੀਂ ਦਿੱਤੀ ਜਾਂਦੀ। ਤੇ ਇਹ ਜਿਹੜਾ ਵੱਡਾ ਧੋਖਾ ਹੈ, ਇਹਦੇ ਖਿਲਾਫ ਅਸੀਂ ਡਟ ਕੇ ਰੋਸ ਪ੍ਰਗਟ ਕਰਾਂਗੇ। ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਪੰਜਾਬੀ ਬਹੁਤ ਵੱਡੀ ਇੱਕ ਭਾਸ਼ਾ ਔਰ ਬਹੁਤ ਵੱਡੀ ਇਸ ਭਾਸ਼ਾ ਦੀ ਅਹਿਮੀਅਤ ਹੈ, ਬਹੁਤ ਵੱਡਾ ਸਾਹਿਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਕਾਸ਼ਨਾ ਹੋਈ ਹੈ, ਉਹ ਪੰਜਾਬੀ ਗੁਰਮੁਖੀ ਭਾਸ਼ਾ ਦੇ ਵਿੱਚ ਹੈ। ਇਸ ਕਰਕੇ ਇਸ ਭਾਸ਼ਾ ਨੂੰ ਬਣਦਾ ਮਾਣ ਸਨਮਾਨ ਦੇਣਾ ਚਾਹੀਦਾ। ਤੁਰੰਤ ਜਿਹੜੀ ਲਿਸਟ ਜਾਰੀ ਹੋਈ ਹੈ, ਉਹਦੇ ਵਿੱਚ ਪੰਜਾਬੀ ਨੂੰ ਸ਼ਾਮਲ ਕਰਨਾ ਚਾਹੀਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।